ਪਹਿਲਾਂ ਹੈ ਜੀ ਮੰਗਲਾਚਰਨ। ਪ੍ਰਥਮੇ ਸਿਮਰਿਆ ਓਸ ਪਰਮਾਤਮਾ ਨੂੰ, ਜਿਸ ਨੇ ਇਹ ਜਗਤ ਰਚਾ ਦਿੱਤਾ। ਦੂਸਰੇ ਸਿਮਰਿਆ ਮਾਤਾ ਪਿਤਾ ਨੂੰ, ਜਿਨ੍ਹਾਂ ਇਹ ਜਗਤ ਵਿਖਾ ਦਿੱਤਾ। ਫਿਰ ਸਿਮਰਿਆ ਉਹਨਾਂ ਅਧਿਆਪਕਾਂ ਨੂੰ, ਜਿਨ੍ਹਾਂ ਪੜ੍ਹਨ ਲਿਖਣ ਜੋਗਾ ਬਣਾ ਦਿੱਤਾ। ਮੈਂ ਸਰਦਾਰ ਹਰਭਜਨ ਸਿੰਘ ਭਗਤ ਜੀ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣਾ ਜਿਹੜਾ ਹੈ ਕਵਿਤਾ ਦਾ ਜੋ ਹੈ ਉਹ ਸੰਗਮ ਕਰਵਾ ਦਿੱਤਾ ਹੈ ਤੇ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਇੱਕ ਨੈਟਵਰਕ ਬਣ ਗਿਆ ਹੈ, ਜਿਹਦੇ ਵਿੱਚ ਪੰਜਾਬ ਦੇ ਵੱਖ-ਵੱਖ ਕਵੀਆਂ ਨੂੰ, ਜਿਹੜੀ ਪੰਜਾਬ ਦੀ ਰਾਜਧਾਨੀ ਹੈ, ਹਰਿਆਣੇ ਦੀ ਰਾਜਧਾਨੀ ਹੈ ਤੇ ਕੇਂਦਰੀ ਸ਼ਾਸਿਤ ਪ੍ਰਦੇਸ਼ ਆ, ਉੱਥੇ ਕਵੀਆਂ ਨੂੰ ਇਕੱਤਰਿਤ ਕਰਨ ਦਾ ਇੱਕ ਬਹੁਤ ਵੱਡਾ ਯੋਗਦਾਨ ਦਿੱਤਾ ਆ। ਸੋ ਦੂਸਰੇ ਮੈਂ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ, ਵਿਸ਼ਵ ਸਾਹਿਤਕ ਸਿਤਾਰੇ ਮੰਚ ਤਰਨਤਾਰਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਸਟੇਜ ਤੇ ਬੋਲਣ ਦਾ ਸਮਾਂ ਦਿੱਤਾ। ਹਾਂ, ਮੇਰੀ ਕਵਿਤਾ ਦਾ ਵਿਸ਼ਾ ਹੈ ਪਾਕਿਸਤਾਨ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜਾ ਫਰਕ ਹੈ। ਨਾ ਲਹਿੰਦਾ ਮਾੜਾ, ਨਾ ਚੜ੍ਹਦਾ ਮਾੜਾ, ਵਸਦੇ ਸੀ ਪਹਿਲਾਂ ਇਕੱਠੇ, ਸਾਂਝੇ ਸੀ ਹਾਸੇ ਠੱਠੇ, ਸਾਂਝੇ ਸੀ ਗੁਰਪੁਰਬ ਈਦਾਂ, ਰੱਖਦੇ ਸੀ ਪਰਮੇਸ਼ਰ ਤੇ ਉਮੀਦਾਂ। ਵੰਡੀਆਂ ਪਾਈਆਂ ਗੋਰੇ ਫਰੰਗੀਆਂ, ਭਾਰਤ ਮਾਂ ਦੀਆਂ ਪਾਈਆਂ ਵੰਡੀਆਂ। ਭਾਰਤ ਮਾਂ ਦੇ ਤਿੰਨ ਟੋਟੇ ਹੋ ਗਏ, ਮਾਵਾਂ ਦੇ ਪੁੱਤ ਸਹਾਰਾ ਖੋ ਗਏ। ਵਿਛੀਆਂ ਲਾਸ਼ਾਂ ਦੋਹੀਂ ਪਾਸੀਂ, ਗੰਦੀ ਰਾਜਨੀਤੀ ਫੈਲ ਗਈ ਚੌਂ ਪਾਸੀਂ। ਭਾਰਤ ਦੇ ਪੱਛਮ ਵੱਲ ਰੈੱਡ ਕਲਿੱਫ ਬਣ ਗਈ, ਹਥਿਆਰ ਲੈ ਫੌਜ ਬਾਰਡਰਾਂ ਤੇ ਤਣ ਗਈ। ਟੁੱਟਿਆ ਰਾਵੀ ਵਿੱਚ ਬਰਸਾਤ, ਪਾਣੀ ਵੜ ਗਿਆ ਵਿੱਚ ਧਰਮਸ਼ਾਲ। ਹੋਏ ਲੋਕੀ ਬਹੁਤ ਇਕੱਠੇ, ਹਿੰਮਤੋ ਹਿੰਮਤੀ ਪਾਣੀ ਝੱਲੇ। ਵਸਦਾ ਇੱਥੇ ਸੀ ਕਰਤਾਰ, ਨਾ ਕੋਈ ਦੁਸ਼ਮਣ, ਨਾ ਸੀ ਕੋਈ ਯਾਰ। ਕੀਤੀਆਂ ਇੱਥੇ ਬਹੁਤ ਸਫਾਈਆਂ, ਮੁੜ ਰੌਣਕਾਂ ਪ੍ਰਭੂ ਘਰ ਆਈਆਂ। ਹੇ ਅੱਲਾ, ਹੇ ਵਾਹਿਗੁਰੂ, ਹੇ ਰਾਮ, ਸਭ ਮਿਲ ਜਪਣ ਤੇਰਾ ਨਾਮ। ਨਾਨਕ ਚੰਦ ਵਿਰਲੀ ਕਰੇ ਅਰਦਾਸ, ਕਦੇ ਵੀ ਆਵੇ ਨਾ ਵਿਛੜਨ ਦੀ ਰਾਤ। ਧੰਨਵਾਦ।
ਵਾਹ ਵਾਹ, ਬਹੁਤ ਅੱਛੇ ਜੀ, ਬਹੁਤ ਅੱਛੇ।